ਤੁਸੀਂ ਦੇਖ ਰਹੇ ਹੋ DainikSavera TV। ਅਸੀਂ ਖੜੇ ਹਾਂ ਸੁਲਤਾਨਪੁਰ ਲੋਧੀ ਗੁਰਦੁਆਰਾ ਸ੍ਰੀ ਬੇਰ ਸਾਹਿਬ, ਜਿੱਥੇ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੇ ਮੌਕੇ ਤੇ ਸੰਗਤਾਂ ਜਿਹੜੀਆਂ ਨਤਮਸਤਕ ਹੋ ਕੇ ਬਟਾਲੇ ਨੂੰ ਚਾਲੇ ਪਾਉਣਗੇ। ਆਪਾਂ ਇਤਿਹਾਸ ਦੀ ਸਾਂਝ ਆਪਣੇ ਦਰਸ਼ਕਾਂ ਨਾਲ ਸਾਂਝ ਕਰਨ ਜਾ ਰਹੇ ਹਾਂ। ਸਰਦਾਰ ਕਰਨਜੀਤ ਸਿੰਘ ਸਾਡੇ ਨਾਲ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਸਾਹਿਬ ਜੀ ਮਹਾਰਾਜ, ਜਿਨ੍ਹਾਂ ਨੇ ਸੁਲਤਾਨਪੁਰ ਲੋਧੀ ਦੀ ਧਰਤੀ ਨੂੰ ਆਪਣੀ ਚਰਨਾਂ ਦੀ ਛੋਹ ਦੇ ਕਰਕੇ ਪਵਿੱਤਰ ਕੀਤਾ। ਜਗਤ ਗੁਰੂ ਜੀ ਇੱਥੇ 15 ਸਾਲ ਦੀ ਸਰੀਰ ਕਾਰਬਲਾ ਵਿੱਚ ਆਏ। 16 ਸਾਲ ਦੀ ਸਰੀਰ ਕਾਰਬਲਾ ਵਿੱਚ ਮਹਾਰਾਜ ਸਾਹਿਬ ਜੀ ਨੇ ਮੋਦੀ ਖਾਨਾ ਸੰਭਾਲਿਆ ਅਤੇ ਜਦੋਂ ਜਗਤ ਗੁਰੂ ਬਾਬਾ ਜੀ ਦੀ 17 ਸਾਲ ਦੀ ਸਰੀਰ ਕਾਰਬਲਾ ਹੋਈ, 1543 ਬਿਕਰਮੀ ਸੰਮਤ ਵਿੱਚ ਮਹਾਰਾਜ ਸਾਹਿਬ ਜੀ ਦਾ ਮੰਗਣਾ ਹੋਇਆ ਜਗਤ ਮਾਤਾ ਸੁਲੱਖਣੀ ਜੀ ਦੇ ਨਾਲ। ਅਤੇ ਜਦੋਂ 18 ਸਾਲ ਦੀ ਸਰੀਰ ਕਾਰਬਲਾ ਹੋਈ ਜਗਤ ਗੁਰੂ ਜੀ ਦੀ, ਤਾਂ 1544 ਬਿਕਰਮੀ ਸੰਮਤ ਈਸਵੀ ਸੰਨ 1487 ਨੂੰ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਮਹਾਰਾਜ ਸਾਹਿਬ ਜੀ ਦੀ ਬਰਾਤ ਚੜ੍ਹੀ। ਧੰਨ ਧੰਨ ਬੇਬੇ ਨਾਨਕੀ ਜੀ, ਧੰਨ ਧੰਨ ਭਾਈਆ ਜੈ ਰਾਮ ਜੀ ਨੇ ਬਰਾਤ ਚੜ੍ਹਾਈ। ਬਟਾਲੇ ਦੀ ਧਰਤੀ ਤੇ ਪਹੁੰਚ ਕੇ ਬਾਬਾ ਮੂਲ ਚੰਦ ਜੀ ਦੇ ਸੁਪੁੱਤਰੀ ਧੰਨ ਧੰਨ ਮਾਤਾ ਸੁਲੱਖਣੀ ਜੀ ਦੇ ਨਾਲ ਜਗਤ ਗੁਰੂ ਜੀ ਦਾ ਵਿਆਹ ਹੋਇਆ। ਐਤਕੀ 537 ਸਾਲਾ ਵਿਆਹ ਗੁਰਪੁਰਬ ਗੁਰੂ ਕਾ ਪੰਥ ਸੋ ਸ਼ਰਧਾ ਭਾਵਨਾ ਸਹਿਤ ਮਨਾ ਰਿਹਾ ਹੈ। ਹੁਣੇ ਹੀ ਥੋੜੇ ਸਮੇਂ ਬਾਅਦ ਅੱਧੇ ਘੰਟੇ ਨੂੰ ਮਹਾਨ ਨਗਰ ਕੀਰਤਨ ਗੁਰਦੁਆਰਾ ਸ੍ਰੀ ਬੇਰ ਸਾਹਿਬ ਜੀ ਤੋਂ ਆਰੰਭ ਹੋ ਕੇ ਬਟਾਲੇ ਦੀ ਧਰਤੀ ਤੇ ਪਹੁੰਚੇਗਾ। ਸਾਰੀਆਂ ਸੰਗਤਾਂ ਨੂੰ ਗੁਰਦੁਆਰਾ ਸ੍ਰੀ ਬੇਰ ਸਾਹਿਬ ਜੀ ਵੱਲੋਂ ਸੁਲਤਾਨਪੁਰ ਲੋਧੀ ਦੀ ਧਰਤੀ ਤੋਂ ਜਗਤ ਗੁਰੂ ਜੀ ਦੇ 537 ਸਾਲਾ ਵਿਆਹ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਗੁਰਦੁਆਰਾ ਸ੍ਰੀ ਬੇਰ ਸਾਹਿਬ ਉਹ ਮਹਾਨ ਪਵਿੱਤਰ ਸਥਾਨ ਹੈ ਜਿੱਥੇ ਸੁਲਤਾਨਪੁਰ ਸਾਹਿਬ ਰਹਿੰਦਿਆਂ ਜਗਤ ਗੁਰੂ ਜੀ ਨੇ ਹਰ ਰੋਜ਼ ਵੇਈ ਨਦੀ ਦੇ ਕੰਢੇ ਤੇ ਇੱਥੇ ਆਉਣਾ, ਅੰਮ੍ਰਿਤ ਵੇਲੇ ਦਾਤਨ ਕਰਨੀ ਔਰ ਫਿਰ ਮਹਾਰਾਜ ਸਾਹਿਬ ਜੀ ਨੇ ਵੇਈ ਨਦੀ ਵਿੱਚ ਇਸ਼ਨਾਨ ਕਰਨਾ ਤੇ ਆਪਣੇ ਧਿਆਨ ਦੇ ਵਿੱਚ ਲੀਨ ਹੋਣਾ। ਆਪਨ ਤੇ ਚਲ ਨੀਰ ਕੇ ਤੀਰ ਪੈ ਦੰਤਨ ਧਾਵਨ ਆਨ ਕਰੀ, ਗਾਟ ਦਈ ਧਰ ਹੋਤ ਭਇਓ ਤਰ ਹੈ ਅਬਲੋ ਬਰ ਸੋ ਬਦਰੀ। ਉਹ ਪਾਵਨ ਦਾਤਨ ਮਹਾਰਾਜ ਦੀ ਲਾਈ ਹੋਈ ਬੇਰੀ ਦੀ ਸ੍ਰੀ ਬੇਰ ਸਾਹਿਬ ਅਸਥਾਨ ਸੋਭਨੀਕ ਹੈ। ਸੋ ਸਾਰੀਆਂ ਸੰਗਤਾਂ ਨੂੰ ਗੁਰਦੁਆਰਾ ਬੇਰ ਸਾਹਿਬ ਜੀ ਦੇ ਸਤਿਕਾਰਯੋਗ ਹੈੱਡ ਗ੍ਰੰਥੀ ਸਾਹਿਬਾਨ ਭਾਈ ਸਤਨਾਮ ਸਿੰਘ ਜੀ ਔਰ ਦਾਸ ਵੱਲੋਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਤੁਸੀਂ ਦੇਖ ਸਕਦੇ ਹੋ ਕਿ ਇਸ ਟਾਈਮ ਪਾਲਕੀ ਸਾਹਿਬ ਜਿਹੜਾ ਬਿਲਕੁਲ ਤਿਆਰ ਖੜਾ ਵਾ, ਜਿਹੜਾ ਕਿ ਇੱਕ ਅੱਧੇ ਘੰਟੇ ਬਾਅਦ ਜਿਹੜਾ ਇੱਥੋਂ ਸੰਗਤਾਂ ਬਟਾਲਾ ਵੱਲ ਨੂੰ ਚਾਲੇ ਪਾਉਣਗੀਆਂ। ਕੈਮਰਾਮੈਨ ਸੋਨੀ ਨਾਲ ਸਰਵਣ ਸਿੰਘ ਘੁਮਾਣ, ਸੁਲਤਾਨਪੁਰ ਲੋਧੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।